ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ। ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ।
ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ। ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ।
ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ। ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ।
ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ। ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ।
ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ। ਡਾਰਵਿਨ 'ਚ ਹੋਏ ਭਿਆਨਕ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਅਖਬਾਰ ਡਿਲੀਵਰੀ ਡਰਾਈਵਰ ਨੂੰ ਹੋਮ ਡਿਟੈਂਸ਼ਨ ਦੀ ਸਜ਼ਾ ਸੁਣਾਈ ਗਈ ਹੈ। ਭਾਰਤੀ ਸਟੂਡੈਂਟ ਨੇ ਦੇਰ ਰਾਤ ਸੜਕ ਤੇ ਸੁੱਤੇ ਪਏ ਤਿੰਨ ਲੋਕਾਂ ਤੇ ਗੱਡੀ ਚਾੜ੍ਹ ਦਿੱਤੀ ਸੀ ਅਤੇ ਮੌਕੇ ਤੋਂ ਭੱਜ ਗਿਆ ਸੀ। ਇਸ ਹਾਦਸੇ ਵਿੱਚ ਤਿੰਨ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਲੋਕਾਂ ਦੀ ਮੌਤ ਹੋ ਗਈ। 22 ਸਾਲਾਂ ਦੇ ਆਰੀਅਨ ਬ੍ਰਿਕਨ ਦੇ ਡਾਰਵਿਨ ਉਪਨਗਰ ਵਿੱਚ ਟਰਾਵਰ ਰੋਡ ਤੇ ਅਖਬਾਰ ਡਿਲੀਵਰੀ ਕਰ ਰਿਹਾ ਸੀ, ਜਦੋਂ ਉਸ ਦੀ ਕਾਰ ਬੇਕਾਬੂ ਹੋ ਗਈ ਤੇ ਫੁੱਟਪਾਥ ਤੇ ਜਾ ਚੜ੍ਹੀ। ਆਰੀਅਨ ਪਹਿਲਾਂ ਤਾਂ ਮੌਕੇ ਤੋਂ ਭੱਜ ਗਿਆ, ਪਰੰਤੂ ਉਹ ਮੁੜ ਉਸੇ ਜਗ੍ਹਾ ਤੇ ਆਇਆ ਤੇ ਦੇਖਿਆ ਕਿ ਉਸ ਨੇ ਕਿਸ ਚੀਜ਼ ਨੂੰ ਟੱਕਰ ਮਾਰ ਦਿੱਤੀ ਹੈ। ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਗੱਡੀ ਨਾਲ ਤਿੰਨ ਲੋਕ ਜ਼ਖਮੀ ਹੋ ਗਏ ਹਨ, ਤਾਂ ਉਸ ਨੇ ਖੁਦ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਆਰੀਅਨ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਸੁਣਵਾਈ ਦੌਰਾਨ ਦੱਸਿਆ ਗਿਆ ਕਿ ਆਰੀਅਨ ਨੇ ਇਹ ਸਭ ਕੁਝ ਜਾਣਬੁੱਝ ਕੇ ਨਹੀਂ ਕੀਤਾ, ਸਗੋਂ ਅਣਜਾਣੇ ਦੇ ਵਿੱਚ ਹੀ ਉਸ ਦੇ ਕੋਲ ਹੋ ਗਿਆ। ਜੱਜ ਨੇ ਕਿਹਾ ਕਿ ਜੇਕਰ ਆਰੀਅਨ ਮੌਕੇ ਤੋਂ ਭੱਜਣ ਦੀ ਬਜਾਏ ਪੁਲਿਸ ਜਾਂ ਐਂਬੂਲੈਂਸ ਨੂੰ ਕਾਲ ਕਰ ਦਿੰਦਾ ਤਾਂ ਦੋ ਲੋਕਾਂ ਦੀ ਜਾਨ ਬਚ ਸਕਦੀ ਸੀ। ਪਰ ਜੱਜ ਨੇ ਇਹ ਵੀ ਕਿਹਾ ਕਿ ਫੁੱਟਪਾਥ ਤੇ ਸੌਂ ਰਹੇ ਲੋਕਾਂ ਨੇ ਆਪਣੀ ਜਾਨ ਖੁਦ ਜੋਖਮ ਦੇ ਵਿੱਚ ਪਾਈ ਸੀ। ਆਰੀਅਨ ਵੱਲੋਂ ਘਟਨਾ ਤੇ ਅਫਸੋਸ ਪ੍ਰਗਟ ਕਰਨ ਅਤੇ ਉਸ ਦੇ ਮਾਲਕ ਅਤੇ ਐਂਟੀ ਸਿੱਖ ਐਸੋਸੀਏਸ਼ਨ ਵੱਲੋਂ ਦਿੱਤੇ ਕਰੈਕਟਰ ਸਰਟੀਫਿਕੇਟ ਕਰਕੇ ਜੱਜ ਨੇ ਆਰੀਅਨ ਨੂੰ ਜੇਲ੍ਹ ਨਾ ਭੇਜ ਕੇ 4 ਮਹੀਨਿਆਂ ਲਈ ਹੋਮ ਡਿਟੈਂਸ਼ਨ ਅਤੇ 7 ਮਹੀਨਿਆਂ ਦੀ ਮੁਅੱਤਲ ਕੈਦ ਦੀ ਸਜ਼ਾ ਸੁਣਾਈ ਹੈ ਅਤੇ ਅੱਗੇ ਤੋਂ ਗੱਡੀ ਧਿਆਨ ਨਾਲ ਚਲਾਉਣ ਲਈ ਵੀ ਕਿਹਾ ਹੈ।